ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ D S P Davinder Singh Bajwa, D S P sub division Tanda. ਮੇਰੇ ਨਾਲ ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ ਤੇ ਏਐਸਆਈ ਮਨਿੰਦਰਜੀਤ ਕੌਰ ਸਾਡੇ ਨਾਲ ਨੇ। ਅੱਜ ਅਸੀਂ ਤੁਹਾਡੇ ਮਾਧਿਅਮ ਦੇ ਥਰੂ ਜਿਹੜੇ ਇੱਕ ਤਰੀਕ ਨੂੰ ਸੰਗ ਖਡਿਆਲਾ ਸੈਣੀਆਂ ਤੋਂ ਚੱਲਣਾ ਹੈ ਤੇ ਪੈਦਲ ਚੱਲ ਕੇ ਉਹਨੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਵਿਖੇ ਜਾਣਾ ਹੈ, ਉਹਦੇ ਸੰਬੰਧ ਦੇ ਵਿੱਚ ਮੈਂ ਬੇਨਤੀ ਕਰਨ ਲੱਗਾ ਹਾਂ, ਜਿਹੜੇ ਇਲਾਕੇ ਦੇ ਨੌਜਵਾਨ ਮੇਰੇ ਵੀਰ ਭਰਾ ਆ, ਉਹ ਸਾਨੂੰ ਕੋਆਪਰੇਟ ਕਰਨ ਔਰ ਉਹ ਧਾਰਮਿਕ ਕੰਮ ਨੂੰ ਧਾਰਮਿਕ ਹੀ ਰਹਿਣ ਦੇਣ, ਨਾ ਕਿ ਉਹਨੂੰ ਹੁੱਲੜਬਾਜੀ ਦੇ ਵਿੱਚ ਬਦਲਣ। ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਉਸ ਸੰਗ ਦੇ ਵਿੱਚ ਆਪਣੇ ਮੋਟਰਸਾਈਕਲਾਂ ਦੇ ਪਟਾਕੇ ਜਾਂ ਤੁਸੀਂ ਟਰੈਕਟਰਾਂ ਤੇ ਵੱਡੇ ਡੈਕ ਲਾ ਕੇ ਜਾਂ ਤੁਸੀਂ ਜੀਪਾਂ ਤੇ ਕੁਛ ਇਹੋ ਜਿਹੀ ਕੋਈ ਹੁੱਲੜਬਾਜੀ ਕੀਤੀ ਤੇ ਉਹਦੇ ਤੇ ਫਿਰ ਪ੍ਰਸ਼ਾਸਨ ਹੈ ਜਿਹੜਾ, ਪੁਲਿਸ ਆ, ਉਹ ਸਖਤ ਕਾਰਵਾਈ ਕਰੂਗੀ, ਬੌਂਡ ਕੀਤੇ ਜਾਣਗੇ ਔਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। Thank you.